ਸੰਨੀ ਦਿਓਲ ਨੂੰ ਆ ਗਿਆ ਗੁੱਸਾ, ਹੱਥ ਜੋੜ ਕੇ ਪੱਤਰਕਾਰਾਂ ਨੂੰ ਪਾਈ ਝਾੜ, ਘਰ ਦੇ ਬਾਹਰ ਖੜੇ ਸਨ ਕਈ ਪੱਤਰਕਾਰ। ਜੀ ਹਾਂ, Dharmendra ਨੂੰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਇੱਕ ਦਿਨ ਬਾਅਦ ਉਹਨਾਂ ਦੇ ਪੁੱਤਰ ਸੰਨੀ ਦਿਓਲ ਨੇ ਆਪਣੇ ਪਿਤਾ ਦੇ ਜੂਹੂ ਸਥਿਤ ਬੰਗਲੇ ਦੇ ਬਾਹਰ ਤਾਇਨਾਤ ਪੱਤਰਕਾਰਾਂ ਨੂੰ ਖੂਬ ਝਾੜ ਪਾਈ। Dharmendra ਬੀਤੇ ਦਿਨੀ 10 ਦਿਨਾਂ ਤੋਂ ਵੱਧ ਸਮਾਂ ਹਸਪਤਾਲ ਦੇ ਵਿੱਚ ਬਿਤਾਇਆ। ਮੰਗਲਵਾਰ ਨੂੰ ਜਦੋਂ ਪੱਤਰਕਾਰਾਂ ਸਮੇਤ ਲਗਭਗ ਦੇਸ਼ ਦੇ ਸਾਰੇ ਹੀ ਮੀਡੀਆ ਨੇ Dharmendra ਦੀ ਮੌਤ ਦੀ ਖਬਰ ਫੈਲਾ ਦਿੱਤੀ, ਤਾਂ ਹੇਮਾ ਮਾਲਿਨੀ ਤੇ Dharmendra ਦੀ ਬੇਟੀ ਈਸ਼ਾ ਦਿਓਲ ਵੀ ਇੰਜ ਹੀ ਭੜਕੇ ਸਨ ਤੇ ਉਸ ਤੋਂ ਬਾਅਦ ਪੱਤਰਕਾਰ ਜਦੋਂ ਉਹਨਾਂ ਦੇ ਘਰ ਦੇ ਬਾਹਰ ਪਹੁੰਚੇ ਤਾਂ ਸੰਨੀ ਦਿਓਲ ਨੇ ਹੱਥ ਜੋੜ ਕੇ ਬੜੇ ਹੀ ਗੁੱਸੇ ਦੇ ਵਿੱਚ ਉਹਨਾਂ ਨੂੰ ਝਾੜ ਪਾਈ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਡੇ ਘਰ ਵੀ ਬੱਚੇ ਨੇ, ਤੁਹਾਡੇ ਵੀ ਮਾਂ-ਪਿਓ ਨੇ। ਇਸ ਤੋਂ ਬਾਅਦ ਕਾਫੀ ਗੁੱਸੇ ਦੇ ਵਿੱਚ ਦਿਖਾਈ ਦਿੱਤੇ ਸੰਨੀ ਦਿਓਲ। ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾ ਦਿੰਦੇ ਹਾਂ।
आपके घर में माँ बाप है, आपके बच्चे हैं और वो देख आप वीडियो करी जा रहे हो, शर्म नहीं आती?
ਜੀ ਹਾਂ, Dharmendra ਦੀ ਸਿਹਤ ਕਾਰਨ ਸੰਨੀ ਦਿਓਲ ਅਤੇ ਉਹਨਾਂ ਦਾ ਪਰਿਵਾਰ ਮੁਸ਼ਕਲ ਸਮੇਂ ਦੇ ਵਿੱਚ ਲੰਘ ਰਿਹਾ ਹੈ। ਜਦੋਂ ਤੋਂ ਉਹ ਹਸਪਤਾਲ ਦੇ ਵਿੱਚ ਭਰਤੀ ਹੋਏ ਹਨ, ਪ੍ਰਸ਼ੰਸਕ Dharmendra ਦੇ ਜੂਹੂ ਘਰ ਦੇ ਬਾਹਰ ਖੜੇ ਹਨ। 13 ਨਵੰਬਰ ਨੂੰ ਸੰਨੀ ਨੇ ਮੀਡੀਆ ਦੇ ਸਾਹਮਣੇ ਹੱਥ ਜੋੜ ਕੇ ਖੜੇ ਹੋ ਕੇ ਉਹਨਾਂ ਨੂੰ ਝਿੜਕਿਆ, ਕਿਹਾ, ਆਪਕੇ ਘਰ ਮੇਂ ਮਾਂ-ਬਾਪ ਹੈ, ਆਪਕੇ ਘਰ ਮੇਂ ਬੱਚੇ ਹੈ, ਸ਼ਰਮ ਨਹੀਂ ਆਉਂਦੀ? ਭਾਵ ਕਿ ਤੁਹਾਡੇ ਘਰ ਵਿੱਚ ਮਾਪੇ ਹਨ, ਕੀ ਤੁਹਾਨੂੰ ਸ਼ਰਮ ਨਹੀਂ ਹੈ? 12 ਨਵੰਬਰ ਨੂੰ Dharmendra ਦਾ ਪਰਿਵਾਰ ਉਸ ਨੂੰ ਹਸਪਤਾਲ ਤੋਂ ਲੈ ਗਿਆ ਸੀ। ਇਸ ਤੋਂ ਥੋੜੀ ਦੇਰ ਬਾਅਦ ਦਿਓਲ ਪਰਿਵਾਰ ਨੇ ਇੱਕ ਬਿਆਨ ਜਾਰੀ ਕੀਤਾ, ਜਿਸ ਵਿੱਚ ਲਿਖਿਆ ਸੀ, Dharmendra ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ ਅਤੇ ਉਹ ਘਰ ਵਿੱਚ ਆਪਣਾ ਇਲਾਜ ਜਾਰੀ ਰੱਖਣਗੇ। ਅਸੀਂ ਮੀਡੀਆ ਦੇ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਉਹ ਕਿਸੇ ਵੀ ਹੋਰ ਅਫਵਾਹਾਂ ਤੋਂ ਬਚਣ। ਇਸ ਸਮੇਂ ਦੌਰਾਨ ਉਹਨਾਂ ਤੇ ਉਹਨਾਂ ਦੇ ਪਰਿਵਾਰ ਦੀ ਨਿੱਜਤਾ ਦਾ ਸਤਿਕਾਰ ਕਰਨ। ਅਸੀਂ ਸਾਰਿਆਂ ਦੇ ਪਿਆਰ, ਪ੍ਰਾਰਥਨਾਵਾਂ ਅਤੇ ਉਹਨਾਂ ਦਾ ਨਿਰੰਤਰ ਸਿਹਤਯਾਬੀ, ਚੰਗੀ ਸਿਹਤ ਅਤੇ ਲੰਮੀ ਉਮਰ ਲਈ ਸ਼ੁਭਕਾਮਨਾਵਾਂ ਦੀ ਕਦਰ ਕਰਦੇ ਹਾਂ। ਕਿਰਪਾ ਕਰਕੇ ਉਹਨਾਂ ਦਾ ਸਤਿਕਾਰ ਕਰੋ, ਕਿਉਂਕਿ ਉਹ ਤੁਹਾਨੂੰ ਪਿਆਰ ਕਰਦੇ ਹਨ। ਇਸ ਸਾਲ ਦੇ ਸ਼ੁਰੂ ਵਿੱਚ Dharmendra ਦੀ ਅੱਖ ਦਾ ਕਾਰਨੀਆ ਬਦਲਿਆ ਗਿਆ ਸੀ। ਜਦੋਂ ਪੱਤਰਕਾਰਾਂ ਨੇ ਉਹਨਾਂ ਦੀ ਪੱਟੀ ਹੋਈ ਅੱਖ ਦੇਖੀ ਤਾਂ ਉਹਨਾਂ ਨੇ ਚਿੰਤਾ ਵਿੱਚ ਉਹਨਾਂ ਦੀ ਸਿਹਤ ਅਪਡੇਟ ਮੰਗੀ। 89 ਸਾਲਾ ਅਦਾਕਾਰ ਨੇ ਇਹ ਉਹਨਾਂ ਨੂੰ ਕਿਹਾ ਸੀ ਕਿ ਮੈਂ ਮਜ਼ਬੂਤ ਹਾਂ, ਅਭੀ ਵੀ Dharmendra ਮੈਂ ਬਹੁਤ ਦਮ ਹੈ, ਅਭੀ ਵੀ ਜਾਨ ਰੱਖਤਾ ਹੂੰ, ਮੇਰੀ ਅੱਖ ਦੀ ਕਾਰਨੀਅਲ ਟ੍ਰਾਂਸਪਲਾਂਟੇਸ਼ਨ ਹੋਈ ਹੈ। ਉਹਨਾਂ ਇਹ ਵੀ ਕਿਹਾ, ਮੈਂ ਤੁਹਾਨੂੰ ਪਿਆਰ ਕਰਦਾ ਹਾਂ। ਜਦੋਂ ਤੋਂ ਸੋਸ਼ਲ ਮੀਡੀਆ ਤੇ Dharmendra ਦੀ ਮੌਤ ਦੀ ਖਬਰ ਫੈਲੀ ਆ, ਉਦੋਂ ਤੋਂ ਹੀ ਉਹਨਾਂ ਦਾ ਪਰਿਵਾਰ ਗੁੱਸੇ ਦੇ ਵਿੱਚ ਹੈ ਅਤੇ ਉਹ ਇਸੇ ਤਰ੍ਹਾਂ ਭੜਕਦੇ ਨਜ਼ਰ ਆ ਰਹੇ ਨੇ। ਜਦੋਂ ਪੱਤਰਕਾਰ ਉਹਨਾਂ ਦੇ ਘਰ ਦੇ ਬਾਹਰ ਪਹੁੰਚੇ ਤਾਂ ਸੰਨੀ ਦਿਓਲ ਨੂੰ ਵੀ ਗੁੱਸਾ ਚੜ੍ਹ ਗਿਆ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਘਰ ਮਾਪਿਓ ਹੈਗੇ ਨੇ, ਤੁਹਾਡੇ ਘਰ ਵੀ ਬੱਚੇ ਨੇ, ਥੋੜੀ ਤਾਂ ਸ਼ਰਮ ਕਰੋ। ਸੰਨੀ ਦਿਓਲ ਨੂੰ ਆ ਗਿਆ ਗੁੱਸਾ, ਹੱਥ ਜੋੜ ਕੇ ਪੱਤਰਕਾਰਾਂ ਨੂੰ ਪਾਈ ਝਾੜ, ਘਰ ਦੇ ਬਾਹਰ ਖੜੇ ਸਨ ਕਈ ਪੱਤਰਕਾਰ।
ਜੀ ਹਾਂ, Dharmendra ਨੂੰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਇੱਕ ਦਿਨ ਬਾਅਦ ਉਹਨਾਂ ਦੇ ਪੁੱਤਰ ਸਨੀ ਦਿਓਲ ਨੇ ਆਪਣੇ ਪਿਤਾ ਦੇ ਜੂਹੂ ਸਥਿਤ ਬੰਗਲੇ ਦੇ ਬਾਹਰ ਤਾਇਨਾਤ ਪੱਤਰਕਾਰਾਂ ਨੂੰ ਖੂਬ ਝਾੜ ਪਾਈ। Dharmendra ਬੀਤੇ ਦਿਨੀ 10 ਦਿਨਾਂ ਤੋਂ ਵੱਧ ਸਮਾਂ ਹਸਪਤਾਲ ਦੇ ਵਿੱਚ ਬਿਤਾਇਆ। ਮੰਗਲਵਾਰ ਨੂੰ ਜਦੋਂ ਪੱਤਰਕਾਰਾਂ ਸਮੇਤ ਲਗਭਗ ਦੇਸ਼ ਦੇ ਸਾਰੇ ਹੀ ਮੀਡੀਆ ਨੇ Dharmendra ਦੀ ਮੌਤ ਦੀ ਖਬਰ ਫੈਲਾ ਦਿੱਤੀ ਤਾਂ ਹੇਮਾ ਮਾਲਿਨੀ ਤੇ Dharmendra ਦੀ ਬੇਟੀ ਈਸ਼ਾ ਦਿਓਲ ਵੀ ਇੰਜ ਹੀ ਭੜਕੇ ਸਨ ਤੇ ਉਸ ਤੋਂ ਬਾਅਦ ਪੱਤਰਕਾਰ ਜਦੋਂ ਉਹਨਾਂ ਦੇ ਘਰ ਦੇ ਬਾਹਰ ਪਹੁੰਚੇ ਤਾਂ ਸਨੀ ਦਿਓਲ ਨੇ ਹੱਥ ਜੋੜ ਕੇ ਬੜੇ ਹੀ ਗੁੱਸੇ ਦੇ ਵਿੱਚ ਉਹਨਾਂ ਨੂੰ ਝਾੜ ਪਾਈ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਡੇ ਘਰ ਵੀ ਬੱਚੇ ਨੇ, ਤੁਹਾਡੇ ਵੀ ਮਾਂ-ਪਿਓ ਨੇ। ਇਸ ਤੋਂ ਬਾਅਦ ਕਾਫੀ ਗੁੱਸੇ ਦੇ ਵਿੱਚ ਦਿਖਾਈ ਦਿੱਤੇ ਸਨੀ ਦਿਓਲ। ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾ ਦਿੰਦੇ ਹਾਂ।
आपके घर में माँ बाप है, आपके बच्चे हैं और वो देख वीडियो करी जा रहे हो, शर्म नहीं आती?
ਜੀ ਹਾਂ, Dharmendra ਦੀ ਸਿਹਤ ਕਾਰਨ ਸਨੀ ਦਿਓਲ ਅਤੇ ਉਹਨਾਂ ਦਾ ਪਰਿਵਾਰ ਮੁਸ਼ਕਲ ਸਮੇਂ ਦੇ ਵਿੱਚ ਲੰਘ ਰਿਹਾ ਹੈ। ਜਦੋਂ ਤੋਂ ਉਹ ਹਸਪਤਾਲ ਦੇ ਵਿੱਚ ਭਰਤੀ ਹੋਏ ਹਨ, ਪ੍ਰਸ਼ੰਸਕ Dharmendra ਦੇ ਜਹੂ ਕਰਦੇ ਬਾਹਰ ਖੜੇ ਹਨ। 13 ਨਵੰਬਰ ਨੂੰ ਸਨੀ ਨੇ ਮੀਡੀਆ ਦੇ ਸਾਹਮਣੇ ਹੱਥ ਜੋੜ ਕੇ ਖੜੇ ਹੋ ਕੇ ਉਹਨਾਂ ਨੂੰ ਝਿੜਕਿਆ, ਕਿਹਾ, ਆਪਕੇ ਘਰ ਮੇਂ ਮਾਂ-ਬਾਪ ਹੈ, ਆਪਕੇ ਘਰ ਮੇਂ ਬੱਚੇ ਹੈ, ਸ਼ਰਮ ਨਹੀਂ ਆਉਂਦੀ? ਭਾਵ ਕਿ ਤੁਹਾਡੇ ਘਰ ਵਿੱਚ ਮਾਪੇ ਹਨ, ਕੀ ਤੁਹਾਨੂੰ ਸ਼ਰਮ ਨਹੀਂ ਹੈ? 12 ਨਵੰਬਰ ਨੂੰ Dharmendra ਦਾ ਪਰਿਵਾਰ ਉਸ ਨੂੰ ਹਸਪਤਾਲ ਤੋਂ ਲੈ ਗਿਆ ਸੀ। ਇਸ ਤੋਂ ਥੋੜੀ ਦੇਰ ਬਾਅਦ ਦਿਓਲ ਪਰਿਵਾਰ ਨੇ ਇੱਕ ਬਿਆਨ ਜਾਰੀ ਕੀਤਾ, ਜਿਸ ਵਿੱਚ ਲਿਖਿਆ ਸੀ, Dharmendra ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ ਅਤੇ ਉਹ ਘਰ ਵਿੱਚ ਆਪਣਾ ਇਲਾਜ ਜਾਰੀ ਰੱਖਣਗੇ। ਅਸੀਂ ਮੀਡੀਆ ਦੇ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਉਹ ਕਿਸੇ ਵੀ ਹੋਰ ਅਫਵਾਹਾਂ ਤੋਂ ਬਚਣ, ਇਸ ਸਮੇਂ ਦੌਰਾਨ ਉਹਨਾਂ ਤੇ ਉਹਨਾਂ ਦੇ ਪਰਿਵਾਰ ਦੀ ਨਿੱਜਤਾ ਦਾ ਸਤਿਕਾਰ ਕਰਨ। ਅਸੀਂ ਸਾਰਿਆਂ ਦੇ ਪਿਆਰ, ਪ੍ਰਾਰਥਨਾਵਾਂ ਅਤੇ ਉਹਨਾਂ ਦਾ ਨਿਰੰਤਰ ਸਿਹਤਯਾਬੀ, ਚੰਗੀ ਸਿਹਤ ਅਤੇ ਲੰਮੀ ਉਮਰ ਲਈ ਸ਼ੁਭਕਾਮਨਾਵਾਂ ਦੀ ਕਦਰ ਕਰਦੇ ਹਾਂ। ਕਿਰਪਾ ਕਰਕੇ ਉਹਨਾਂ ਦਾ ਸਤਿਕਾਰ ਕਰੋ ਕਿਉਂਕਿ ਉਹ ਤੁਹਾਨੂੰ ਪਿਆਰ ਕਰਦੇ ਹਨ। ਇਸ ਸਾਲ ਦੇ ਸ਼ੁਰੂ ਵਿੱਚ Dharmendra ਦੀ ਅੱਖ ਦਾ ਕਾਰਨੀਆ ਬਦਲਿਆ ਗਿਆ ਸੀ। ਜਦੋਂ ਪੱਤਰਕਾਰਾਂ ਨੇ ਉਹਨਾਂ ਦੀ ਪੱਟੀ ਹੋਈ ਅੱਖ ਦੇਖੀ ਤਾਂ ਉਹਨਾਂ ਨੇ ਚਿੰਤਾ ਵਿੱਚ ਉਹਨਾਂ ਦੀ ਸਿਹਤ ਅਪਡੇਟ ਮੰਗੀ। 89 ਸਾਲਾ ਅਦਾਕਾਰ ਨੇ ਇਹ ਉਹਨਾਂ ਨੂੰ ਕਿਹਾ ਸੀ ਕਿ ਮੈਂ ਮਜ਼ਬੂਤ ਹਾਂ, ਅਭੀ ਵੀ Dharmendra ਮੈਂ ਬਹੁਤ ਦਮ ਹੈ, ਅਭੀ ਵੀ ਜਾਨ ਰੱਖਤਾ ਹੂੰ, ਮੇਰੀ ਅੱਖ ਦੀ ਕੋਰਨੀਅਲ ਟ੍ਰਾਂਸਪਲਾਂਟੇਸ਼ਨ ਹੋਈ ਹੈ। ਉਹਨਾਂ ਇਹ ਵੀ ਕਿਹਾ, ਮੈਂ ਤੁਹਾਨੂੰ ਪਿਆਰ ਕਰਦਾ ਹਾਂ। ਜਦੋਂ ਤੋਂ ਸੋਸ਼ਲ ਮੀਡੀਆ ਤੇ Dharmendra ਦੀ ਮੌਤ ਦੀ ਖਬਰ ਫੈਲੀ ਆ, ਉਦੋਂ ਤੋਂ ਹੀ ਉਹਨਾਂ ਦਾ ਪਰਿਵਾਰ ਗੁੱਸੇ ਦੇ ਵਿੱਚ ਹੈ ਅਤੇ ਉਹ ਇਸੇ ਤਰ੍ਹਾਂ ਭੜਕਦੇ ਨਜ਼ਰ ਆ ਰਹੇ ਨੇ। ਜਦੋਂ ਪੱਤਰਕਾਰ ਉਹਨਾਂ ਦੇ ਘਰ ਦੇ ਬਾਹਰ ਪਹੁੰਚੇ ਤਾਂ ਸਨੀ ਦਿਓਲ ਨੂੰ ਵੀ ਗੁੱਸਾ ਚੜ ਗਿਆ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਘਰ ਮਾਪਿਓ ਹੈਗੇ ਨੇ, ਤੁਹਾਡੇ ਘਰ ਵੀ ਬੱਚੇ ਨੇ, ਥੋੜੀ ਤਾਂ ਸ਼ਰਮ ਕਰੋ। ਸਨੀ ਦਿਓਲ ਨੂੰ ਆ ਗਿਆ ਗੁੱਸਾ, ਹੱਥ ਜੋੜ ਕੇ ਪੱਤਰਕਾਰਾਂ ਨੂੰ ਪਾਈ ਝਾੜ, ਘਰ ਦੇ ਬਾਹਰ ਖੜੇ ਸਨ ਕਈ ਪੱਤਰਕਾਰ। ਜੀ ਹਾਂ, Dharmendra ਨੂੰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਇੱਕ ਦਿਨ ਬਾਅਦ ਉਹਨਾਂ ਦੇ ਪੁੱਤਰ ਸਨੀ ਦਿਓਲ ਨੇ ਆਪਣੇ ਪਿਤਾ ਦੇ ਜੂਹੂ ਸਥਿਤ ਬੰਗਲੇ ਦੇ ਬਾਹਰ ਤਾਇਨਾਤ ਪੱਤਰਕਾਰਾਂ ਨੂੰ ਖੂਬ ਝਾੜ ਪਾਈ। Dharmendra ਬੀਤੇ ਦਿਨੀ 10 ਦਿਨਾਂ ਤੋਂ ਵੱਧ ਸਮਾਂ ਹਸਪਤਾਲ ਦੇ ਵਿੱਚ ਬਿਤਾਇਆ। ਮੰਗਲਵਾਰ ਨੂੰ ਜਦੋਂ ਪੱਤਰਕਾਰਾਂ ਸਮੇਤ ਲਗਭਗ ਦੇਸ਼ ਦੇ ਸਾਰੇ ਹੀ ਮੀਡੀਆ ਨੇ Dharmendra ਦੀ ਮੌਤ ਦੀ ਖਬਰ ਫੈਲਾ ਦਿੱਤੀ ਤਾਂ ਹੇਮਾ ਮਾਲਿਨੀ ਤੇ Dharmendra ਦੀ ਬੇਟੀ ਈਸ਼ਾ ਦਿਓਲ ਵੀ ਇੰਜ ਹੀ ਭੜਕੇ ਸਨ ਤੇ ਉਸ ਤੋਂ ਬਾਅਦ ਪੱਤਰਕਾਰ ਜਦੋਂ ਉਹਨਾਂ ਦੇ ਘਰ ਦੇ ਬਾਹਰ ਪਹੁੰਚੇ ਤਾਂ ਸਨੀ ਦਿਓਲ ਨੇ ਹੱਥ ਜੋੜ ਕੇ ਬੜੇ ਹੀ ਗੁੱਸੇ ਦੇ ਵਿੱਚ ਉਹਨਾਂ ਨੂੰ ਝਾੜ ਪਾਈ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਡੇ ਘਰ ਵੀ ਬੱਚੇ ਨੇ, ਤੁਹਾਡੇ ਵੀ ਮਾਂ-ਪਿਓ ਨੇ। ਇਸ ਤੋਂ ਬਾਅਦ ਕਾਫੀ ਗੁੱਸੇ ਦੇ ਵਿੱਚ ਦਿਖਾਈ ਦਿੱਤੇ ਸਨੀ ਦਿਓਲ। ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾ ਦਿੰਦੇ ਹਾਂ।
आपके घर में माँ बाप है, आपके बच्चे हैं और वो वीडियो करी जा रहे हो, शर्म नहीं आती?
ਜੀ ਹਾਂ, Dharmendra ਦੀ ਸਿਹਤ ਕਾਰਨ ਸਨੀ ਦਿਓਲ ਅਤੇ ਉਹਨਾਂ ਦਾ ਪਰਿਵਾਰ ਮੁਸ਼ਕਲ ਸਮੇਂ ਦੇ ਵਿੱਚ ਲੰਘ ਰਿਹਾ ਹੈ। ਜਦੋਂ ਤੋਂ ਉਹ ਹਸਪਤਾਲ ਦੇ ਵਿੱਚ ਭਰਤੀ ਹੋਏ ਹਨ, ਪ੍ਰਸ਼ੰਸਕ Dharmendra ਦੇ ਜਹੂ ਕਰਦੇ ਬਾਹਰ ਖੜੇ ਹਨ। 13 ਨਵੰਬਰ ਨੂੰ ਸਨੀ ਨੇ ਮੀਡੀਆ ਦੇ ਸਾਹਮਣੇ ਹੱਥ ਜੋੜ ਕੇ ਖੜੇ ਹੋ ਕੇ ਉਹਨਾਂ ਨੂੰ ਝਿੜਕਿਆ, ਕਿਹਾ, ਆਪਕੇ ਘਰ ਮੇਂ ਮਾਂ-ਬਾਪ ਹੈ, ਆਪਕੇ ਘਰ ਮੇਂ ਬੱਚੇ ਹੈ, ਸ਼ਰਮ ਨਹੀਂ ਆਉਂਦੀ? ਭਾਵ ਕਿ ਤੁਹਾਡੇ ਘਰ ਵਿੱਚ ਮਾਪੇ ਹਨ, ਕੀ ਤੁਹਾਨੂੰ ਸ਼ਰਮ ਨਹੀਂ ਹੈ? 12 ਨਵੰਬਰ ਨੂੰ Dharmendra ਦਾ ਪਰਿਵਾਰ ਉਸ ਨੂੰ ਹਸਪਤਾਲ ਤੋਂ ਲੈ ਗਿਆ ਸੀ। ਇਸ ਤੋਂ ਥੋੜੀ ਦੇਰ ਬਾਅਦ ਦਿਓਲ ਪਰਿਵਾਰ ਨੇ ਇੱਕ ਬਿਆਨ ਜਾਰੀ ਕੀਤਾ, ਜਿਸ ਵਿੱਚ ਲਿਖਿਆ ਸੀ, Dharmendra ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ ਅਤੇ ਉਹ ਘਰ ਵਿੱਚ ਆਪਣਾ ਇਲਾਜ ਜਾਰੀ ਰੱਖਣਗੇ। ਅਸੀਂ ਮੀਡੀਆ ਦੇ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਉਹ ਕਿਸੇ ਵੀ ਹੋਰ ਅਫਵਾਹਾਂ ਤੋਂ ਬਚਣ, ਇਸ ਸਮੇਂ ਦੌਰਾਨ ਉਹਨਾਂ ਤੇ ਉਹਨਾਂ ਦੇ ਪਰਿਵਾਰ ਦੀ ਨਿੱਜਤਾ ਦਾ ਸਤਿਕਾਰ ਕਰਨ। ਅਸੀਂ ਸਾਰਿਆਂ ਦੇ ਪਿਆਰ, ਪ੍ਰਾਰਥਨਾਵਾਂ ਅਤੇ ਉਹਨਾਂ ਦਾ ਨਿਰੰਤਰ ਸਿਹਤਯਾਬੀ, ਚੰਗੀ ਸਿਹਤ ਅਤੇ ਲੰਮੀ ਉਮਰ ਲਈ ਸ਼ੁਭਕਾਮਨਾਵਾਂ ਦੀ ਕਦਰ ਕਰਦੇ ਹਾਂ। ਕਿਰਪਾ ਕਰਕੇ ਉਹਨਾਂ ਦਾ ਸਤਿਕਾਰ ਕਰੋ ਕਿਉਂਕਿ ਉਹ ਤੁਹਾਨੂੰ ਪਿਆਰ ਕਰਦੇ ਹਨ। ਇਸ ਸਾਲ ਦੇ ਸ਼ੁਰੂ ਵਿੱਚ Dharmendra ਦੀ ਅੱਖ ਦਾ ਕਾਰਨੀਆ ਬਦਲਿਆ ਗਿਆ ਸੀ। ਜਦੋਂ ਪੱਤਰਕਾਰਾਂ ਨੇ ਉਹਨਾਂ ਦੀ ਪੱਟੀ ਹੋਈ ਅੱਖ ਦੇਖੀ ਤਾਂ ਉਹਨਾਂ ਨੇ ਚਿੰਤਾ ਵਿੱਚ ਉਹਨਾਂ ਦੀ ਸਿਹਤ ਅਪਡੇਟ ਮੰਗੀ। 89 ਸਾਲਾ ਅਦਾਕਾਰ ਨੇ ਇਹ ਉਹਨਾਂ ਨੂੰ ਕਿਹਾ ਸੀ ਕਿ ਮੈਂ ਮਜ਼ਬੂਤ ਹਾਂ, ਅਭੀ ਵੀ Dharmendra ਮੈਂ ਬਹੁਤ ਦਮ ਹੈ, ਅਭੀ ਵੀ ਜਾਨ ਰੱਖਤਾ ਹੂੰ, ਮੇਰੀ ਅੱਖ ਦੀ ਕਾਰਨੀਅਲ ਟ੍ਰਾਂਸਪਲਾਂਟੇਸ਼ਨ ਹੋਈ ਹੈ। ਉਹਨਾਂ ਇਹ ਵੀ ਕਿਹਾ, ਮੈਂ ਤੁਹਾਨੂੰ ਪਿਆਰ ਕਰਦਾ ਹਾਂ। ਜਦੋਂ ਤੋਂ ਸੋਸ਼ਲ ਮੀਡੀਆ ਤੇ Dharmendra ਦੀ ਮੌਤ ਦੀ ਖਬਰ ਫੈਲੀ ਆ, ਉਦੋਂ ਤੋਂ ਹੀ ਉਹਨਾਂ ਦਾ ਪਰਿਵਾਰ ਗੁੱਸੇ ਦੇ ਵਿੱਚ ਹੈ ਅਤੇ ਉਹ ਇਸੇ ਤਰ੍ਹਾਂ ਭੜਕਦੇ ਨਜ਼ਰ ਆ ਰਹੇ ਨੇ। ਜਦੋਂ ਪੱਤਰਕਾਰ ਉਹਨਾਂ ਦੇ ਘਰ ਦੇ ਬਾਹਰ ਪਹੁੰਚੇ ਤਾਂ ਸਨੀ ਦਿਓਲ ਨੂੰ ਵੀ ਗੁੱਸਾ ਚੜ ਗਿਆ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਘਰ ਮਾਪਿਓ ਹੈਗੇ ਨੇ, ਤੁਹਾਡੇ ਘਰ ਵੀ ਬੱਚੇ ਨੇ, ਥੋੜੀ ਤਾਂ ਸ਼ਰਮ ਕਰੋ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।